ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਾਂ ਆਏ ਸੀਗੇ ਮੱਥਾ ਟੇਕਣ ਠਾੜ ਤੇ, ਤੇ ਕਿਉਂਕਿ ਆਪਣੇ ਬੰਦਿਆਂ ਨੂੰ ਦੋ ਲੈ ਕੇ ਦਿੱਤੇ ਆਪਾਂ ਮੋਟਰਸਾਈਕਲ। ਮਜਨੂ ਕੱਲ੍ਹ ਪਿੰਡੋਂ ਆ ਗਿਆ ਤੇ ਉਹਦੇ ਵਾਲੀ ਸਕੂਟਰੀ ਆਪਣੇ ਦੂਜੇ ਮੰਗੂ ਕੋਲੇ ਆ, ਤੇ ਰਸਾਦ ਸ਼ੋ ਜਿਹੜਾ ਆਪਣਾ ਫੋਰਮੈਨ ਸਾਹਿਬ ਆ, ਉਹ ਕਹਿੰਦਾ ਕਹਿੰਦਾ ਮੈਂ ਸਪਲੈਂਡਰ ਲੈਣਾ, ਉਹਨੂੰ ਸਪਲੈਂਡਰ ਲੈਤਾ ਤੇ ਮਜਨੂ ਨੂੰ ਸਿਟੀ ਹੰਡਰਡ ਲੈਤਾ। ਚੱਲਦੇ ਮਿਲ ਗਏ ਦੋਨਾਂ ਨੂੰ, ਪਰ ਵਧੀਆ ਹਾਲਤ ਦੇ ਉੱਨੀ ਉੱਨੀ ਮਾਡਲ ਆ। ਠੀਕ ਆ, ਪੈਸਿਆਂ 'ਚ ਵੀ ਬਹੁਤ ਜਾਇਜ਼ ਮਿਲ ਗਏ। ਹੁਣ ਰੇਟ ਨਾ ਪੁੱਛਣ ਲੱਗ ਜਿਓ, ਪੁਰਾਣੇ ਦਾ ਰੇਟ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਹੁੰਦਾ। ਤੇ ਆਪਾਂ ਮੈਂ ਕਿਹਾ ਚਲੋ ਲੈ ਆਓ ਮੋਟਰਸਾਈਕਲ ਵੀ, ਆਪਾਂ ਮੱਥਾ ਟੇਕ ਆਈਏ, ਵੀ ਚਲੋ ਮੈਂ ਅਰਦਾਸ ਕਰ ਦੂੰਗਾ, ਵੀ ਚਲੋ ਫਿਰ ਤੁਸੀਂ ਆਪਦਾ ਲਈ ਫਿਰਿਓ ਹਨਾ। ਤੇ ਮੱਥਾ ਟੇਕਣ ਆਏ ਆ ਆਪਾਂ ਠਾੜ ਤੇ, ਤੇ ਮੱਥਾ ਟੇਕ ਲਈਏ ਹੁਣ, ਫਿਰ ਚੱਲਦੇ ਹਾਂ ਫਿਰ ਚੱਲਦੇ ਹਾਂ ਆਪਾਂ ਆਪਣੀ ਲੇਬਰ ਦੇ ਬੰਦਿਆਂ ਦੇ, ਕਿਉਂਕਿ ਰੋਟੀ ਬੰਨ ਲਏ ਆਪਾਂ। ਲਓ ਜੀ, ਅੱਜ ਲੱਖਾਂ ਕਰੋੜਾਂ ਖਰਚ ਛੱਡੇ ਜੇ ਦੋਨੇ ਮੋਟਰਸਾਈਕਲਾਂ ਦੇ। ਹਾਲਤ ਤਾਂ ਬਹੁਤ ਸੋਹਣੀ ਆ ਦੋਨਾਂ ਦੀ, ਪੂਰੇ ਸਾਫ ਸੁਥਰੇ ਆ, ਟਾਇਰ ਵੀ ਨਵੇਂ ਆ ਉਹਦੇ ਪਰਲੇ ਦੇ ਤਾਂ ਚਾਰੇ। ਚੱਲੇ ਵੀ ਹਿਸਾਬ ਦੇ ਹੀ ਹੋਇਆ, ਉਹ ਪੱਚੀ ਹਜ਼ਾਰ ਚੱਲਿਆ ਹੋਇਆ, ਇਹ ਥੋੜ੍ਹਾ ਬਿਆਲੀ ਹਜ਼ਾਰ ਚੱਲਿਆ। ਇੱਕ ਸਪਲੈਂਡਰ ਲੈ ਲਿਆ, ਇੱਕ ਸੀ ਟੀ ਹੰਡਰਡ ਲੈ ਲਿਆ, ਦੋਨੇ ਲੈ ਲਏ ਆਪਾਂ। ਸੋਹਣੇ ਆ ਮੋਟਰ। ਮੱਥਾ ਟੇਕਣ ਗਏ ਆ ਬੰਦੇ ਆਪਣੇ ਦੋਨੇ ਅੰਦਰ, ਮੈਂ ਕਿਹਾ ਠੀਕ ਹੈ, ਅਰਦਾਸ ਕਰਤੀ, ਚਲੋ ਹੁਣ ਲਈ ਫਿਰਨਗੇ, ਹੁਣ ਨਹੀਂ ਕੋਈ ਟੈਨਸ਼ਨ ਨਹੀਂ। ਅੱਗੇ ਕਹਿ ਦਿੰਦਾ ਸਾਈਕਲ ਤੇ ਕਿੱਥੇ ਆਈ। ਚੱਲਦਾ ਪਿੱਤਰ ਦਾ ਕੰਮ ਬਿਜਾਈ ਤੇ ਪੂਰਾ ਜ਼ੋਰ ਤੇ ਲੱਗਿਆ ਪਿਆ ਪਿੱਤਰ, ਗਰਮੋ ਗਰਮੀ ਹੋ ਗਏ, ਪੂਰਾ ਲੱਗਿਆ ਹੋਇਆ ਤੇ ਚੱਲੀ ਜਾਂਦਾ ਕੰਮ ਮਿੱਤਰ ਦਾ। ਇਹ ਵੀ ਯਾਰ ਏਸੀ ਚਾਹੀਦੀ ਆ, ਜੇ ਏਸੀ ਹੋਵੇ ਤਾਂ ਮੈਂ ਪਿੱਤਰ ਨੂੰ ਜਦੀ ਏਸੀ ਲੈ ਕੇ ਦੇਵਾਂ, ਸੱਚੀ ਗੱਲ ਆ, ਕਿਉਂਕਿ ਵਿਚਾਰਾ ਗਰਮੀ 'ਚ ਲੱਗਿਆ ਰਹਿੰਦਾ। ਨਹੀਂ ਇਹਨੂੰ ਏਸੀ ਲੈ ਦੇਵਾਂ ਮੈਂ ਤਾਂ ਜਦੀ। ਹੋਰ ਕੀ ਆ, ਏਸੀ ਦਾ ਨਜ਼ਾਰਾ ਵਾ। ਪਾਣੀ ਬਸ ਇੰਨਾ ਕੀ ਚਾਹੀਦਾ ਹੁੰਦਾ, ਜ਼ਿਆਦਾ ਤਾਂ ਇੰਨੇ ਵਧੀਆ, ਇੰਨੇ ਪਾਣੀ 'ਚ ਹੀ ਬਾਹਲੀ ਵਧੀਆ ਲੱਗਦੀ ਹੈ ਝੋਨਾ ਲਵਾਈ। ਇਦੋਂ ਜ਼ਿਆਦਾ ਪਾਣੀ 'ਚ ਨਹੀਂ ਹੁੰਦੀ, ਇੰਨੇ ਪਾਣੀ 'ਚ ਹੀ ਸਭ ਤੋਂ ਵਧੀਆ। ਇਹ ਮੈਟ ਵਾਲੀ ਪਨੀਰੀ ਕਰਕੇ ਕਿਤੇ ਨਾ ਕਿਤੇ ਨਾ ਰੁਕ ਜਾਂਦੀ ਆ ਕਈ ਵਾਰ, ਕਿਤੇ ਰੋੜਾ ਆ ਗਿਆ ਕੋਈ, ਉਹ ਮਿੱਟੀ ਮੋਟੀ ਆ ਗਈ, ਉੱਥੇ ਰੁਕਣਾ ਪੈ ਜਾਂਦਾ ਕਈ ਵਾਰ। ਜਿਹੜੀ ਉਹ ਜਿਹੜੀ ਟਰੇਆਂ ਵਾਲੀ ਪਨੀਰੀ ਸੀ ਬਿਲਕੁਲ ਨਹੀਂ ਕਿਤੇ ਰੁਕਦੀ, ਬਿਲਕੁਲ। ਉਹ ਤਾਂ ਇੰਨੀ ਨਜ਼ਾਰੇਦਾਰ ਚੱਲਦੀ ਸੀ ਗੱਲ ਹੀ ਛੱਡ।
ਲੰਚ ਟਾਈਮ ਹੋ ਗਿਆ ਤੇ ਤਰੋਣਾ ਦਾ ਇਹਨਾਂ ਨੂੰ ਦੇ ਕੇ ਜਾਈਏ। ਚਾਚਾ ਉਹ ਰੋਟੀ ਖਾ ਲਾ। ਲੰਚ ਟਾਈਮ ਹੋ ਗਿਆ, ਰੋਟੀ ਖਾ ਲਓ ਬਈ ਓਏ, ਰੋਟੀ ਖਾ ਲਓ। ਅੱਜ ਲੱਗੇ ਆ ਭਿੰਡੀ ਨੂੰ ਵਾਹੁਣ। ਭਿੰਡੀ ਦਾ ਪਾ ਦੇਣਾ ਅੱਜ ਭੋਗ, ਕਰ ਦੇਣਾ ਸਮਾਪਤ ਕੰਮ ਭਿੰਡੀ ਦਾ। ਜਿਹੜੀ ਅਗੇਤੀ ਸੀ ਆਪਣੀ, ਜਿਹੜੀ ਪਛੇਤੀ ਆ, ਜਿਹੜੀ ਬਾਅਦ ਚੋਂ ਬੀਜੀ ਸੀ ਕਣਕ ਦੇ ਵੱਢ 'ਚ, ਉਹ ਟੁੱਟਣ ਲੱਗ ਗਈ ਆ ਭਿੰਡੀ। ਤੇ ਹੁਣ ਹੁਣ ਉਹੀ ਤੋੜਿਆ ਕਰਨੀ ਆ। ਅੱਜ ਵਾਹੁਣ ਲੱਗਿਆ ਨਰੈਣਾ ਆਪਣਾ, ਸ਼ੁਰੂ ਕਰਵਾਉਂਦੇ ਆ ਨਰੈਣੇ ਤੋਂ ਕੰਮ। ਉਹ ਨਰੈਣੇ ਆ ਜਾ। ਲਓ ਜੀ, ਲੱਗਿਆ ਨਰੈਣਾ ਸ਼ੁਰੂ ਕਰਨ। ਇਹ ਨਾ ਜਦੋਂ ਭਿੰਡੀ ਵਾਹੀ ਦੀ ਉਦੋਂ ਸਮਝ ਲਓ ਵੀ ਪੁਰਾਣੇ ਟਰੈਕਟਰ ਨਾਲ ਹੀ ਵਾਹੀ ਦੀ ਆ, ਵੀ ਨਵਿਆਂ ਦੇ ਐਵੇਂ ਲੱਗ ਲੱਗ ਕੇ ਨਾ ਉਹ ਥੱਲੇ ਮੈਲ ਜੀ ਜੰਮ ਜਾਂਦੀ ਆ, ਫਿਰ ਧੋਣ ਨੂੰ ਬਹੁਤ ਟਾਈਮ ਲੱਗਦਾ। ਨਰੈਣੇ ਪਹਿਲਾਂ ਓਏ ਖਾਲ ਵਾਹ ਲਾ, ਪਹਿਲਾਂ ਖਾਲ ਵਾਹ ਕੇ ਫਿਰ ਐਵੇਂ ਬਾਈ। ਖਾਲ ਹੀ ਆ ਕੱਲਾ, ਪੱਕੀ ਵੱਟ ਉਹ ਪੱਕੀ ਵੱਟ ਤਾਂ ਉੱਥੇ ਆ। ਪਹਿਲਾਂ ਉੱਪਰਲਾ ਉੱਪਰਲਾ ਵਾਹ ਦੇ ਆ, ਖਾਲ ਵਾਹ ਦੇ ਪਹਿਲਾਂ, ਪੂਰੀਆਂ ਫੁੱਲ ਖੋਲ ਲਾ, ਫੁੱਲ ਖੋਲ ਦੇ। ਵਾਹੁਣ ਨੂੰ ਇਹ ਰੋਟਾਵੇਟਰ ਨਾਲ ਵੀ ਵਾਹ ਸਕਦੇ ਆ, ਪਰ ਐਵੇਂ ਪਤਾ ਕੀ ਇਹ ਹੁੰਦੀਆਂ ਚੀੜੀਆਂ ਕਿ ਐਵੇਂ ਰੋਟਾਵੇਟਰ ਖਰਾਬ ਹੁੰਦਾ ਫਿਰ। ਤੇ ਖੇਤ ਤਾਂ ਹੈਗਾ ਸੁੱਕਾ ਜਮਾਂ ਹੀ, ਬਸ ਇਹਨਾਂ ਦਾ ਵੀ ਹੁਣ ਕੰਮ ਜਿਹਾ ਕਰ ਹੀ ਦੇਣਾ। ਇਹ ਝੋਨਾ ਲੱਗ ਜਾਣਾ ਹੁਣ ਇੱਥੇ ਵੀ, ਝੋਨਾ ਲਾ ਦੇਣਾ ਹੁਣ ਇੱਥੇ ਵੀ ਆਪਾਂ ਛੱਬੀ ਝੋਨਾ। ਇਹ ਆਪਾਂ ਆਲੂ ਪੱਟ ਕੇ ਬੀਜੀਆਂ ਸੀਗੀਆਂ ਫਰਵਰੀ ਦੇ ਵਿੱਚ, ਆ ਪਤਾ ਨਹੀਂ ਪੰਦਰਾਂ ਸੋਲਾਂ ਫਰਵਰੀ ਦੀ ਬਿਜਾਈ ਸੀ, ਪਤਾ ਨਹੀਂ ਅਠਾਰਾਂ ਫਰਵਰੀ ਦੀ ਇੱਥੇ ਬਿਜਾਈ ਸੀ।
ਬਹੁਤ ਸੋਹਣੀ ਭਿੰਡੀ ਸੀ ਤੇ ਯਾਨੀ ਕਿ ਵਧੀਆ। ਹੁਣ ਤੱਕ ਦੇਖ ਲਓ ਕਿੰਨੀਆਂ ਵਾਰੀਆਂ ਲੱਗ ਗਈਆਂ। ਹੁਣ ਆਪਣੀ ਦੂਜੀ ਭਿੰਡੀ ਸ਼ੁਰੂ ਹੋ ਗਈ ਆ, ਜਿਹੜੀ ਝੋਨੇ ਕਣਕ ਵੱਢ ਕੇ ਬੀਜੀ ਸੀ, ਹੁਣ ਉਹ ਚੱਲੂਗੀ। ਇਹਨੂੰ ਬੰਦ ਕਰ ਦੇਣਾ। ਚਲਾਉਣ ਨੂੰ ਤਾਂ ਇਹਨੂੰ ਚਲਾ ਸਕਦੇ ਆ ਵੀ ਜੇ ਚਲਾਉਣਾ ਹੋਵੇ, ਪਰ ਗੱਲ ਇਉਂ ਆ, ਰੇਟ ਹੋ ਗਿਆ ਮੰਦਾ, ਰੇਟ ਹੁਣ ਸੋਲਾਂ ਸਤਾਰਾਂ ਰੁਪਈਏ ਆ ਤੇ ਹੁਣ ਕੋਈ ਫਾਇਦਾ ਨਹੀਂ ਇਹਨੂੰ ਚਲਾਉਣ ਦੇ ਵਿੱਚ, ਕਿਉਂਕਿ ਇੱਕ ਤਾਂ ਇਹ ਹੁਣ ਗਡਾਈ ਭਾਲਦੀ ਆ, ਗਡਾਈ ਭਾਲ ਕੇ ਥੱਲਿਓਂ ਫੁੱਟ ਪੈਂਦੀ ਹੁੰਦੀ ਆ। ਇਹ ਤੇਈ ਚੌਵੀ ਤਾਂ ਹੀ ਲਾਈ ਸੀ, ਇਹ ਵੀ ਥੱਲਿਓਂ ਬਹੁਤ ਫੁੱਟਦੀ ਆ, ਪਰ ਆਪਾਂ ਨਹੀਂ ਰੱਖਣੀ, ਬਥੇਰੀ ਲੈ ਲਈ ਭਿੰਡੀ, ਠੀਕ ਆ। ਹੁਣ ਖਾਲੀ ਕਰਕੇ, ਕਿਉਂਕਿ ਐਵੇਂ ਝੋਨਾ ਪੂਰਾ ਵਧੀਆ ਹੋ ਜਾਣਾ ਤੇ ਫਿਰ ਮੁੜ ਕੇ ਕਾਹਨੂੰ ਐਵੇਂ ਉਹ ਕਰਾਂਗੇ, ਝੋਨਾ ਵਧੀਆ ਹੋ ਜਾਣਾ, ਲੋੜ ਨਹੀਂ ਇੱਥੇ ਪੰਗੇ ਲੈਣ ਦੀ। ਤੇ ਤਾਂ ਕਰਕੇ ਆ ਵੀ ਉਹੀ ਸਹੀ ਆ, ਝੋਨਾ ਲਾਇਆ ਪੂਰਾ ਸਹੀ ਆ ਇੱਥੇ। ਦੇਖ ਲਓ ਪੰਜਾਹ ਦਿਨਾਂ ਤੇ ਟੁੱਟਣ ਲੱਗ ਜਾਂਦੀ ਹੁੰਦੀ ਆ ਤੇ ਹੁਣ ਤੱਕ ਅੱਜ ਵੀ, ਹੁਣ ਅਜੇ ਅੱਜ ਥੱਲੇ ਵਾਲੇ ਖੱਤੇ ਦੀ ਵਾਰੀ ਆ, ਦੇਖਦੇ ਆ ਜੇ ਆ ਗਈਆਂ ਬੁੜੀਆਂ ਤੋੜ ਦੇਣੀਆਂ, ਨਹੀਂ ਤਾਂ ਰਹਿਣ ਦੇਣਾ, ਜਵਾਬ ਹੀ ਦੇ ਦੇਣਾ ਵੀ ਕੀ ਕਰਨਾ, ਛੱਡ ਪਰ, ਬੁੜੀਆਂ ਨੂੰ ਜਵਾਬ ਹੀ ਦੇ ਦਿੰਨੇ ਆਪਾਂ। ਆਏ ਮੋੜ ਕੇ ਪਹਿਲਾਂ ਖਾਲ ਵਾਹ ਦੇ, ਮੋੜ ਕੇ ਖਾਲ ਵਾਹਿਆ ਪਹਿਲਾਂ। ਆ ਦੇ ਐ ਇੱਕ ਵਾਰ ਨਾਲ ਐ ਟੇਢੀਆਂ ਹੋ ਜਾਣੀਆਂ, ਦੂਜੀ ਵਾਰ ਨਾਲ ਉਹ ਕਰ ਦਾਂਗੇ। ਕਿਉਂਕਿ ਹੁਣ ਇਹਨਾਂ ਤੇ ਮਿਹਨਤ ਆ ਜਾਣੀ ਸੀ ਐਵੇਂ ਬਹੁਤ ਤੜਾਈ ਨੂੰ ਪੈਸੇ ਮੰਗਣ। ਹੈਲੋ, ਉਹ ਭਿੰਡੀ ਤੋੜਨ ਆਇਓ ਨਾ, ਭਿੰਡੀ ਵਾਹਤੀ। ਹਾਂ।
ਬਸ ਕੱਲ ਨੂੰ ਲੈ ਲਾਂਗੇ ਕੰਮ ਇੱਥੇ ਸਾਰਾ। ਪਿੱਤਰ ਉਧਰ ਝੋਨਾ ਵੀ ਲਾਈ ਜਾਂਦਾ। ਕੱਲ ਨੂੰ ਤਕਰੀਬਨ ਨੇੜੇ ਕਰ ਦਾਂਗੇ, ਇੱਥੇ ਮੁੱਕ ਹੀ ਜਾਊ ਕੱਲ ਨੂੰ। ਪੂਰਾ ਜ਼ੋਰ ਤਾਂ ਮਾਰਿਆ ਹੋਇਆ ਹੁਣ, ਕਿਉਂਕਿ ਹੁਣ ਲਾਈਟ ਅੱਜ ਪੰਜ ਵਜੇ ਆ ਗਈ। ਹੁਣ ਦੇਖਦੇ ਆ ਕਿੰਨਾ ਕੁ ਭਰਦੇ ਆ ਖੇਤ, ਭਰ ਕੇ ਫਿਰ ਉਸ ਤੋਂ ਬਾਅਦ ਆਪਣਾ ਕਰ ਦਾਂਗੇ ਕੰਮ ਜਿਹੜਾ ਹੋਣ ਵਾਲਿਆ। ਜੰਬੀ ਬਾਈ ਲੱਗਿਆ ਹੋਇਆ ਕੱਦੂ ਕਰਨ।